ਫਗਵਾੜਾ ਦੀ ਬੰਗਾ ਰੋਡ ਤੇ ਸਥਿਤ ਸ਼ਮਸ਼ਾਨ ਘਾਟ ਤੋਂ ਲੈ ਕੇ ਬਸਰਾ ਪੈਲੇਸ ਚੌਂਕ ਦਰਮਿਆਨ ਆਉਂਦੀਆਂ ਸਾਰੀਆਂ ਹੀ ਦੁਕਾਨਾਂ ਦੇ ਦੁਕਾਨਦਾਰਾਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਵਿੱਚ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਹਾਜ਼ਰ ਹੋਏ। ਉਹਨਾਂ ਨਾਲ ਕੌਂਸਲਰ ਦਵਿੰਦਰ ਸਪਰਾ ਅਤੇ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਤੋਂ ਇਲਾਵਾ ਸਰਦਾਰ ਜਸਪਾਲ ਸਿੰਘ ਢੇਸੀ ਵੀ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਸਮੂਹ ਦੁਕਾਨਦਾਰਾਂ ਦੀ ਸਹਿਮਤੀ ਨਾਲ ਇਸ ਮਾਰਕੀਟ ਦਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਰੱਖਿਆ ਗਿਆ, ਉੱਥੇ ਇਸ ਮਾਰਕੀਟ 'ਚ ਸਰਦਾਰ ਚਰਨਜੀਤ ਸਿੰਘ ਸੈਣੀ ਨੂੰ ਸਰਬਸੰਮਤੀ ਨਾਲ ਪ੍ਰਧਾਨ ਵੀ ਚੁਣਿਆ ਗਿਆ। ਇਸ ਮੌਕੇ ਸਰਦਾਰ ਮਾਨ ਨੇ ਸਮੂਹ ਮਾਰਕੀਟ ਵਾਲਿਆਂ ਨੂੰ ਵਧਾਈ ਦਿੰਦਿਆਂ ਵਿਸ਼ਵਾਸ ਦਿਵਾਇਆ ਕਿ ਇਸ ਮਾਰਕੀਟ ਦੀ ਬਿਹਤਰੀ ਲਈ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ।
I appreciate the Mister Saini ਜਿਹੜੇ ਕਿ ਹਵਾ ਭਰਦੇ ਨੇ। ਮੈਨੂੰ ਵੀ ਬੜੀ ਖੁਸ਼ੀ, ਮੈਂ ਵੀ ਇੱਥੇ ਹਵਾ ਭਰਾਣਾ। ਉਹ ਬਹੁਤ ਗੁੱਡ ਨੇ, ਐਫੀਸ਼ੀਐਂਟ ਨੇ ਬੜੇ, ਉਹਨਾਂ ਦਾ ਬਿਹੇਵੀਅਰ is very good ਤੇ ਹਰ ਬੰਦੇ ਨੂੰ ਅੰਡਰਸਟੈਂਡ ਕਰਕੇ ਅਕੋਰਡਿੰਗ ਟੂ that ਉਹ ਡੀਲ ਕਰਦੇ ਨੇ। ਤੇ ਬਹੁਤ ਸਾਰੇ ਮੁਅੱਜ਼ਜ਼ ਸੱਜਣ, ਮਿਸਟਰ ਢੇਸੀ, ਸਪਰਾ ਸਾਹਿਬ ਤੋਂ ਜੋ ਇਹਨਾਂ ਨੇ ਰਿਕੁਐਸਟ ਰੱਖੀ ਹੈ, ਉਹ ਬੇਟੀ ਐਡਵੋਕੇਟ ਤੇ ਹਾਜ਼ਰ ਹੈ, ਉਹਦੀ ਡਰਾਫਟਿੰਗ ਕਰਕੇ ਕਾਰਪੋਰੇਸ਼ਨ ਜਾਏਗੀ, ਮਿਸਟਰ ਸਪਰਾ ਲੈ ਕੇ ਜਾਣਗੇ ਉੱਥੇ, ਉਹ ਰੈਜ਼ੋਲੂਸ਼ਨ ਪਾਸ ਕਰਕੇ then it goes to the government, Punjab government, ਔਰ ਉੱਥੋਂ ਪਾਸ ਹੋ ਕੇ ਆ ਜਾਏਗਾ। ਜਦ ਤੱਕ ਤੁਸੀਂ ਆਪਣਾ ਨਾਮ ਲਿਖ ਲਓ, ਕਿਉਂਕਿ ਜੇ ਇਹਨਾਂ ਨੇ ਸਬਮਿਟ ਕਰਾ ਦੇਣਾ ਕਾਰਪੋਰੇਸ਼ਨ ਦੇ ਵਿੱਚ, ਮੇਅਰ ਸਾਹਿਬ ਸਾਰੇ ਇਹਨਾਂ ਦੇ ਹੀ ਨੇ, ਇਹਨਾਂ ਕਰਾ ਕੇ ਆਪਣਾ ਹੋ ਜਾਏਗਾ। ਤੋ ਮੈਂ ਸਭ ਦਾ ਧੰਨਵਾਦ ਕਰਨਾ ਆਪਣੇ ਸਹਿਯੋਗ ਦੇ ਨਾਲ ਅੱਜ ਇੱਕ ਨਵੀਂ ਪ੍ਰਪੋਜ਼ਲ ਤੁਹਾਡੇ ਪੇਸ਼ ਆਈ ਹੈ। Banga Road is not known as a Banga, not a fort, but ਅਸੀਂ ਗੁਰੂ ਤੇਗ ਬਹਾਦਰ ਰੋਡ ਫਗਵਾੜਾ ਲਿਖਾਂਗੇ ਨਾਲ ਤਾਂ। Thank you ਬੇਟਾ, so kind of you ਸੀ।
ਇਸ ਦੌਰਾਨ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਕਿਹਾ ਕਿ ਇਹ ਮਾਰਕੀਟ ਹੁਣ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਨਾਲ ਜਾਣੀ ਜਾਵੇਗੀ, ਜਿਸ ਲਈ ਸਮੂਹ ਦੁਕਾਨਦਾਰ ਵਧਾਈ ਦੇ ਪਾਤਰ ਨੇ।
ਸਾਡੇ ਵੀਰ ਸੈਣੀ ਸਾਹਿਬ ਨੇ ਇੱਕ ਵਧੀਆ ਸੋਚ ਰੱਖੀ ਆ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਸ਼੍ਰੀ, ਜਿਹੜੇ ਆਪਣੇ ਕੋਈ ਵੀ ਆਇਡੈਂਟੀਟੀ ਆ, ਅਗਰ ਆਪਣੇ ਗੁਰੂਆਂ ਦੇ ਨਾਮ ਦੇ ਉੱਤੇ ਹੁੰਦੀ ਆ, ਜਦੋਂ ਵੀ ਆਪਾਂ ਉਸ ਜਗ੍ਹਾ ਦਾ ਨਾਮ ਲੈਂਦੇ ਆ, ਨਾਲ ਨਾਲ ਆਪਾਂ ਗੁਰੂ ਸਾਹਿਬਾਨ ਨੂੰ ਯਾਦ ਕਰਦੇ ਆ। ਇੱਕ ਬਹੁਤ ਵਧੀਆ ਸੋਚ ਦੇ ਨਾਲ ਇਹਨਾਂ ਨੇ ਇਹ ਬੀੜਾ ਚੁੱਕਿਆ ਤੇ ਇਹਨਾਂ ਦਾ ਵਾਕਈ ਅਸੀਂ ਕਿਹਾ ਜਾਂਦਾ ਸੀ ਕਿ ਜਦੋਂ ਕਿਸੇ ਨੂੰ ਆਪਾਂ ਕਹਿੰਦੇ ਆ ਨਾ ਕਿ ਬੰਗਾ ਰੋਡ ਤੇ ਜਾਣਾ, ਉਹ ਬੰਗਾ ਰੋਡ ਤੇ ਪੁੱਛਦਾ ਰਹਿੰਦਾ ਕਿੱਥੇ ਜਾਣਾ, ਝਟਕਈਆਂ ਚੌਕ ਥਾਣੇ ਕੋਲ ਕਿੱਥੇ ਗਿਆ ਜੀ ਬੰਗਾ ਰੋਡ, ਬੰਗਾ ਰੋਡ ਬੰਗਿਆਂ ਤੱਕ ਆ। ਤੇ ਇਹਨਾਂ ਦਾ ਕਿ- ਸੋਚ ਸੀ ਕਿ ਇਹਨਾਂ ਦੀ ਜੋ ਐਕਚੁਅਲ ਕੀ ਆ, ਇਹ ਇਦਾਂ ਦੀ ਇੱਥੇ ਜਗ੍ਹਾ ਆ, ਇੱਥੇ ਲੰਘਦਾ ਵੜਦਾ ਹਰ ਕੋਈ ਆਉਂਦਾ, ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਕਰੀਦੀ ਆ, ਸਾਹਮਣੇ ਵੀ ਮੱਥਾ ਟੇਕਣ ਆਈਦਾ ਕਿਸੇ ਨਾ ਕਿਸੇ ਅਹ, ਦੇ ਨਾਲ, ਤੇ ਉਦੋਂ ਵੀ ਆਪਾਂ ਇੱਥੇ ਹੀ ਆ ਕੇ ਮਿਲਦੇ ਆ ਸਾਰੇ। ਇੱਕ ਇਦਾਂ ਦੀ ਜਗ੍ਹਾ ਆ, ਇੱਥੋਂ ਆ ਕੇ ਜਦੋਂ ਇਸ ਬੈਠ ਕੇ ਸਾਰਿਆਂ ਵਿੱਚ ਵਿਚਾਰ ਹੁੰਦੀ ਹੈ ਇਹਨਾਂ ਦੀ, ਤੇ ਇੱਕ ਵਧੀਆ ਸੋਚ ਦੇ ਨਾਲ ਇਹਨਾਂ ਨੇ ਇਹ ਨਾਮ ਜਿਹੜਾ ਆ ਸੋਚ ਕੇ ਰੱਖਿਆ। ਤੇ ਮੈਂ ਇਹਨਾਂ ਨੂੰ ਬਹੁਤ ਧੰਨਵਾਦੀ ਆ ਕਿ ਇਸ ਰੋਡ ਦਾ ਨਾਮ ਜਿਹੜਾ ਇਹਨਾਂ ਨੇ ਇੰਨਾ ਚੰਗਾ ਸੋਚਿਆ। ਤੇ ਬਾਕੀ ਆਪਾਂ ਜਿੰਨੇ ਮੈਂਬਰ ਬਣਨਾ ਇਹਨਾਂ ਦੇ ਮਗਰ ਲੱਗ ਕੇ, ਸੈਣੀ ਸਾਹਿਬ ਦੇ ਮਗਰ ਲੱਗ ਕੇ ਆਪਾਂ ਜਿੰਨਿਆਂ ਨੇ ਇਹ ਮੈਂਬਰ ਬਣਨਾ ਆ, ਤੇ ਆਪਾਂ ਇਹਨਾਂ ਦੀ ਹਰ ਪਾਸਿਓਂ ਜਿਹੜੀ ਆ ਇਹਨਾਂ ਨੂੰ ਸਪੋਰਟ ਕਰਨੀ ਆ, ਹੈਲਪ ਕਰਨੀ ਆ, ਕਿੱਦਾਂ ਦਾ ਇਹ ਸਾਨੂੰ ਕਹੂਗੇ ਆਪਾਂ ਇਹਨਾਂ ਦੇ ਨਾਲ ਆ। ਤੇ ਉਸ ਤਰੀਕੇ ਦੇ ਨਾਲ ਜਿਹੜਾ ਆ ਆਪਾਂ ਇਸ ਮਾਰਕੀਟ ਨੂੰ ਹਰੇਕ ਪਾਸੇ, ਭਾਵੇਂ ਸਮਾਜ ਸੇਵੀ ਕੰਮ ਹੋਣ ਜਾਂ ਰੋਡ ਦੀ ਰਿਪੇਅਰ ਦਾ ਕੰਮ ਹੋਵੇ ਜਾਂ ਹੋਰ ਕੋਈ ਵੀ ਕੰਮ ਹੋਵੇ, ਆਪਾਂ ਇਹਨਾਂ ਦੇ ਨਾਲ ਲੈ ਕੇ ਉਸ ਚੀਜ਼ ਨੂੰ ਮਾਨ ਸਾਹਿਬ ਤੱਕ ਲੈ ਕੇ ਜਾਣਾ। ਮਾਨ ਸਾਹਿਬ ਨੇ ਅੱਗੇ ਆਪਣੇ ਆਪ ਹੀ ਸਾਡੇ ਇਹ ਕੰਮ ਜਿਹੜੇ ਆ ਉਹ ਨਾਲ ਦੀ ਨਾਲ ਹੀ ਕਰਵਾ ਦੇਣੇ ਆ। ਤੇ ਇਸ ਅੱਜ ਮਾਰਕੀਟ ਦਾ ਨਾਮ ਰੱਖਣ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਮੈਂ ਸਾਰੇ ਮਾਰਕੀਟ ਦੇ ਜਿੰਨੇ ਮੈਂਬਰ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਇਸ ਤੋਂ ਇਲਾਵਾ ਇਸ ਸਮਾਗਮ ਦੌਰਾਨ ਸਰਬਸੰਮਤੀ ਨਾਲ ਸਰਦਾਰ ਚਰਨਜੀਤ ਸਿੰਘ ਸੈਣੀ ਨੂੰ ਇਸ ਮਾਰਕੀਟ ਦਾ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੇ ਸਮੂਹ ਦੁਕਾਨਦਾਰਾਂ ਅਤੇ ਪਤਵੰਤਿਆਂ ਦਾ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇਣ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਸਰਦਾਰ ਅਵਤਾਰ ਸਿੰਘ ਭੁੰਗਰਨੀ, ਪਵਨਦੀਪ ਸਿੰਘ ਸੈਣੀ, ਗੁਰਦੀਪ ਸਿੰਘ, ਤੇਜਿੰਦਰ ਸਿੰਘ, ਸਤਨਾਮ ਸਿੰਘ, ਰਾਮ ਲੁਭਾਇਆ, ਮਨਜੀਤ ਸਿੰਘ, ਰਾਹੁਲ, ਧਰਮਵੀਰ, ਸੰਦੀਪ ਸਿੰਘ, ਮਨੋਜ ਕੁਮਾਰ, ਪਰਮਿੰਦਰ ਸਿੰਘ, ਅਵਤਾਰ ਸਿੰਘ ਸੈਣੀ, ਐਸ ਡੀ ਗੁਪਤਾ, ਗੁਰਚੇਤਨ ਸਿੰਘ, ਵਿਪਨ ਮਲਹੋਤਰਾ, ਸੁਰਿੰਦਰ ਸ਼ਰਮਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਹਿਬਾਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਇੱਥੇ ਪਹੁੰਚ ਕੇ ਇਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।